ਬਾਪੂ ਨੂੰ ਖੁਸ਼ੀ ਤਾਂ ਆਈ ਏ ਬੜੀ, ਕਿਉਂ ਬਾਲ ਆਇਆ ਏ, ਪੁੱਤਰ ਦਾ ਪਿਤਾ ਬਣਿਆ ਏ ਪਟਵਾਰੀ ਸਾਹਿਬ ਦੇ ਘਰ ਵਿੱਚ। ਤੇ ਗੁਰੂ ਸੰਗਤ ਜੀ, ਜਦੋਂ ਮਾਤਾ ਦੌਲਤਾਂ ਆਇਆ ਕਰਦੀ ਸੀ ਨਾ, ਮਾਤਾ ਤ੍ਰਿਪਤਾ ਨੂੰ ਮੁੱਠੀ ਚਾਪੀ ਕਰਨ, ਤੇ ਫਿਰ ਆਖਣਾ, ਪਟਵਾਰੀ ਸਾਹਿਬ, ਐਤਕੀਂ ਰੱਬ ਤੈਨੂੰ ਪੁੱਤਰ ਦੇਵੇ, ਮੈਂ ਵਾਹਵਾ ਰੂੰ ਲੈ ਕੇ ਜਾਣੀ ਏ, ਨਾਲੇ ਮੈਂ ਦਾਣੇ ਲੈ ਕੇ ਜਾਣਾ, ਮੈਂ ਖੱਦਰ ਉਦੋਂ ਬੀਬੀਓ ਭੈਣੋ ਹੋਇਆ ਕਰਦਾ ਸੀ, ਖੱਦਰ ਵੀ ਲੈ ਕੇ ਜਾਣਾ ਏ, ਕੱਪੜਾ ਲੈ ਕੇ ਜਾਣਾ ਏ। ਹੁਣ ਮਾਤਾ ਦੌਲਤਾਂ ਰੋਜ਼ ਹੀ ਵਾਅਦਾ ਕਰਦੀ ਏ, ਪਰ ਜਦੋਂ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਗਾਸ ਹੋਇਆ ਤੇ ਬਾਪੂ ਨੇ ਦਾਣੇ ਪਾ ਕੇ ਪਰਾਤ ਵਿੱਚ ਗੁੜ ਰੱਖ ਕੇ ਦਿੱਤੇ, ਦੌਲਤਾਂ ਲੈ ਵਧਾਈ, ਲੈ ਸੇਵਾ। ਨਹੀਂ ਪਟਵਾਰੀ ਸਾਹਿਬ, ਰਹਿਣ ਦੇ। ਕਿਉਂ, ਥੋੜ੍ਹੇ ਨੇ? ਨਹੀਂ ਪਟਵਾਰੀ ਸਾਹਿਬ, ਅੱਗੇ ਤਾਂ ਮੇਰਾ ਨਾਂ ਦੌਲਤਾਂ ਸੀ, ਜਿਹੜਾ ਤੇਰੇ ਘਰ ਵਿੱਚ ਬਾਲ ਆਇਆ, ਉਹਨੇ ਮੇਰੀਆਂ ਸਭ ਭੁੱਖਾਂ ਦੂਰ ਕਰ ਦਿੱਤੀਆਂ ਨੇ। ਬੋਲੋ ਸਤਿਨਾਮ ਸ੍ਰੀ। ਮੇਰੀ ਦੌਲਤਾਂ ਨਾਲ ਝੋਲੀ ਭਰ ਦਿੱਤੀ ਏ। ਪਟਵਾਰੀ ਸਾਹਿਬ, ਮੈਨੂੰ ਕਿਸੇ ਚੀਜ਼ ਦੀ ਤ੍ਰਿਸ਼ਨਾ ਨਹੀਂ ਰਹੇਗੀ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਮਹਾਨ ਕਿਰਪਾ ਹੀ ਹੋ ਗਈ ਏ। ਪਟਵਾਰੀ ਸਾਹਿਬ, ਕੁਛ ਨਹੀਂ ਲੈਣਾ। ਪਰ ਬਾਪੂ ਆਂਹਦਾ, ਖਰੇ ਦੌਲਤਾਂ ਗੁੱਸੇ ਹੋ ਗਈ ਏ, ਖਰੇ ਦੌਲਤਾਂ ਨੂੰ ਪਤਾ ਨਹੀਂ ਲੱਗਿਆ, ਕਿਉਂ ਕੋਈ ਸ਼ੈ ਲੈ ਹੀ ਨਹੀਂ ਰਹੀ, ਨਾ ਦਾਣੇ ਲੈ ਰਹੀ ਏ, ਨਾ ਗੁੜ, ਵਧਾਈ ਲੈਣਾ ਚਾਹੀਦੀ ਏ, ਕਿਉਂ ਖਾਲੀ ਜਾਵੇ? ਪਟਵਾਰੀ ਸਾਹਿਬ ਅੱਗੋਂ ਦੀ ਹੋ ਕੇ ਦਿੰਦਾ, ਪਰ ਮਾਤਾ ਦੌਲਤਾਂ ਦੇ ਮਨ ਵਿੱਚ ਇੰਨਾ ਚਾਅ, ਇੰਨਾ ਕਰਿਸ਼ਮਾ ਵੇਖਿਆ, ਇੰਨਾ ਖੁਸ਼ ਹੋਈ ਏ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਅਗਲੇ ਦਿਨ ਸਮਾਂ ਪਿਆ ਤੇ ਬਾਪੂ ਜੀ ਫਿਰ ਹਰਦਿਆਲ ਪੰਡਤ ਕੋਲ ਗਿਆ। ਪੰਡਤ ਜੀ, ਪਰਮਾਤਮਾ ਨੇ ਬੜੀ ਕਿਰਪਾ ਕੀਤੀ, ਆਪਣੇ ਘਰ ਪੁੱਤਰ ਦੀ ਦਾਤ ਪ੍ਰਾਪਤ ਹੋਈ ਹੈ, ਆਓ ਨਾਂ ਰੱਖਣਾ ਹੈ। ਉਦੋਂ ਮੇਰੀਓ ਭੈਣੋ, ਆ ਸਾਰੀ ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ, ਆਪਾਂ ਨੂੰ ਗੁਰੂ ਗ੍ਰੰਥ ਸਾਹਿਬ ਵਿੱਚੋਂ ਹਰ ਦਾਤ ਪ੍ਰਾਪਤ ਹੁੰਦੀ, ਹਰ ਦਾਤ ਆਪਾਂ ਨੂੰ ਸਾਹਿਬ ਗੁਰੂ ਗ੍ਰੰਥ ਸਾਹਿਬ ਵਿੱਚੋਂ ਪ੍ਰਾਪਤ ਹੁੰਦੀ ਏ। ਜਦੋਂ ਪੰਡਤ ਜੀ ਨੂੰ ਸੱਦਿਆ ਤੇ ਪੰਡਤ ਜੀ ਆਏ ਤੇ ਉਹਨਾਂ ਨੇ ਫਿਰ ਮਾਤਾ ਦੌਲਤਾਂ ਨੂੰ ਸੱਦਿਆ। ਦੌਲਤਾਂ, ਜਦੋਂ ਤੁਸੀਂ ਬਾਲ ਦੀ ਸੇਵਾ ਨਿਭਾਈ, ਬਾਲ ਨੇ ਪ੍ਰਗਾਸ਼ ਲਿਆ, ਉਦੋਂ ਬਾਲ ਦੇ ਲੱਛਣ ਕੀ ਸਨ? ਮਾਤਾ ਦੌਲਤਾਂ ਤਾਂ ਇੰਨੀ ਖੁਸ਼ੀ ਵਿੱਚ, ਉਹਦਾ ਤਾਂ ਜੀਵਨ ਹੀ ਬਦਲ ਗਿਆ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਮਾਤਾ ਦੌਲਤਾਂ ਇੰਨੀ ਖੁਸ਼ੀ, ਕਹਿਣ ਲੱਗੀ, ਪੰਡਤ ਜੀ, ਦੱਸਾਂ ਤੇ ਦੱਸਾਂ ਕੀ, ਸਾਰੀ ਜ਼ਿੰਦਗੀ ਬੱਚਿਆਂ ਦੀ ਸੇਵਾ ਕੀਤੀ ਹੈ। ਭਾਵ ਬੱਚੀ ਹੋਵੇ, ਭਾਵ ਬੱਚਾ ਹੋਵੇ, ਹਰ ਬੱਚਾ ਰੋ ਕੇ ਆਉਂਦਾ ਹੈ। ਪਰ ਜੇਕਰ ਬੱਚਾ ਰੋਵੇ ਨਾ ਤੇ ਉਹਨੂੰ ਰਵਾਉਣਾ ਪੈਂਦਾ ਏ ਵੀ ਇਹ ਬੱਚਾ ਕੋਈ ਠੀਕ ਨਹੀਂਗਾ, ਪੂਰਾ ਤੰਦਰੁਸਤ ਨਹੀਂ, ਮਾਂ ਦੇ ਗਰਭ ਵਿੱਚ ਇਹਨੂੰ ਕੋਈ ਰੋਗ ਲੱਗ ਚੁੱਕਾ। ਪਰ ਇਹ ਬੱਚਾ ਤਾਂ ਸੋਹਣੀਆਂ ਸੋਹਣੀਆਂ ਗੁਲਾਬੀ ਗੁਲਾਬੀ ਬੁੱਲ੍ਹੀਆਂ ਵੇਖ ਕੇ, ਸੋਹਣੇ ਸੋਹਣੇ ਨੈਣਾਂ ਨਾਲ ਮੇਰੇ ਵੱਲ ਤੱਕ ਕੇ ਤਾਂ ਹੱਸਿਆ ਏ। ਬੋਲੋ ਸਤਿਨਾਮ ਸ੍ਰੀ ਵਾਹਿਗੁਰੂ। ਇਹ ਤਾਂ ਪੰਡਿਤ ਜੀ ਮੇਰੇ ਵੱਲ ਵੇਖ ਕੇ ਹੱਸਦਾ ਸੀ। ਆਓ ਇੱਥੇ ਫਿਰ ਗੁਰੂ ਨਾਨਕ ਸਾਹਿਬ ਦੀ ਵਡਿਆਈ ਕਰੀਏ।
ਹੋ ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਬਾਲ ਮੇਰੇ ਵੱਲ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਨੂਰੀ ਅੱਖੀਆਂ ਤੇ ਸੋਹਣਾ
ਸੋਹਣਾ ਮੁਖੜਾ, ਬਾਲ ਮੇਰੇ ਵੱਲ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਓ ਨੂਰੀ ਅੱਖੀਆਂ ਬਾਬੇ ਨਾਨਕ ਦੀਆਂ, ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਮੇਰੇ ਵੱਲ ਵੇਖ ਹੱਸਦਾ, ਤੇ ਮੇਰੇ ਵੱਲ ਵੇਖ ਹੱਸਦਾ।
ਮੇਰੇ ਵੱਲ ਵੇਖ ਹੱਸਦਾ ਜੀ, ਮੇਰੇ ਵੱਲ ਵੇਖ ਹੱਸਦਾ।
ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਜੈਸਾ ਸਤਿਗੁਰ ਸੁਣੀਦਾ, ਜੈਸਾ ਸਤਿਗੁਰ ਸੁਣੀਦਾ।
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 ਐਸੋ ਹੀ ਮੈਂ ਕੀਰਤਨ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਓ ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਏ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਵਿਛੜਿਆਂ ਮੇਲੇ ਪ੍ਰਭੂ, ਵਿਛੜਿਆਂ ਮੇਲੇ ਪ੍ਰਭੂ।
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 ਹਰ ਦਰਗਹਿ ਦਾਸ ਅਸੀਸ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ।
ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ।
ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ।
ਓ ਨੂਰੀ ਅੱਖੀਆਂ ਬਾਬੇ ਨਾਨਕ ਦੀਆਂ, ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ।
ਨਾਮੋ ਮੰਤਰ ਦ੍ਰਿੜਾਏ ਦਾ, ਨਾਮੋ ਮੰਤਰ ਦ੍ਰਿੜਾਏ ਦਾ।
ਨਾਮੋ ਮੰਦਰ ਦ੍ਰਿੜਾਏ ਦਾ, ਨਾਮੋ ਮੰਦਰ ਦ੍ਰਿੜਾਏ ਦਾ।
ਕੱਟੇ ਹਉਮੈ ਰੋਗ, ਕੱਟੇ ਹਉਮੈ ਰੋਗ।
ਕੱਟੇ ਹਉਮੈ ਰੋਗ, ਕੱਟੇ ਹਉਮੈ ਰੋਗ।
ਕੱਟੇ ਹਉਮੈ ਰੋਗ, ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ।
ਓ ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ।
ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ।
ਓ ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ।
ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ।
ਨਾਨਕ ਸਤਿਗੁਰ ਤਿਨਾ ਮਿਲਾਇਆ, ਨਾਨਕ ਸਤਿਗੁਰ ਤਿਨਾ ਮਿਲਾਇਆ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ।
ਨਾਨਕ ਸਤਿਗੁਰੂ ਤਿਨਾ ਮਿਲਾਇਆ, ਨਾਨਕ ਸਤਿਗੁਰੂ ਤਿਨਾ ਮਿਲਾਇਆ।
ਨਾਨਕ ਸਤਿਗੁਰੂ ਤਿਨਾ ਮਿਲਾਇਆ, ਨਾਨਕ ਸਤਿਗੁਰੂ ਤਿਨਾ ਮਿਲਾਇਆ।
ਧੁਰੋਂ ਪਿਆ ਸੰਜੋਗ ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ।
ਓ ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਏ ਮੇਰੇ ਵੱਲ ਵੇਖ ਹੱਸਦਾ। ਨੂਰੀ ਅੱਖੀਆਂ ਤੇ ਸੋਹਣਾ ਸੋਹਣਾ ਮੁਖੜਾ ਮੇਰੇ ਵੱਲ ਵੇਖ ਹੱਸਦਾ।
ਵਾਹਿਗੁਰੂ।